ਸਰਕਾਰ ਤਾਂ ਕਹਿੰਦੀ ਰੰਗਲਾ ਪੰਜਾਬ ਬਣਾਉਣਾਗਾ, ਤੁਸੀਂ ਧਰਨਾ ਲਈ ਬੈਠੇ ਹੋ।
ਫਿਲਹਾਲ ਤਾਂ ਸਰਕਾਰ ਕੰਗਲਾ ਪੰਜਾਬ ਬਣਾ ਰਹੀ ਹੈ।
ਤੇ ਸਾਡੀ ਸਾਰੀ ਜ਼ਿੰਦਗੀ ਡਿਗਰੀਆਂ ਕਰਦਿਆਂ ਦੀ ਲੰਘ ਗਈ।
ਹਾਂਜੀ
ਸਾਡੇ ਕੋਲ ਥੱਬਾ ਥੱਬਾ ਡਿਗਰੀਆਂ ਦੇ ਹੋਣ ਦੇ ਬਾਵਜੂਦ ਵੀ ਅਸੀਂ ਜਿਹੜੇ ਸੜਕਾਂ ਤੇ ਬੈਠੇ ਆ।
ਹਾਂਜੀ।
ਜਿਨ੍ਹਾਂ ਦੇ ਕੋਲ ਕੋਈ ਡਿਗਰੀ ਨਹੀਂ ਹੈਗੀ, ਜਿਹੜੇ ਨਾਨ ਐਲੀਜੀਬਲ ਬੰਦੇ ਆ, ਸਰਕਾਰ ਨੇ ਆਉਂਦਿਆਂ ਸਾਰ ਉਹਨਾਂ ਦੀਆਂ ਤਨਖਾਹਾਂ ਵਧਾ ਦਿੱਤੀਆਂ।
ਤੁਸੀਂ ਇੰਨੀ ਠੰਡ ਦੇ ਵਿੱਚ 123 ਦਿਨਾਂ ਤੋਂ ਇੱਥੇ ਧਰਨਾ ਲਾਈ ਬੈਠੇ ਹੋ, ਜਮਾਂ ਥੱਲੇ ਇੱਥੇ ਮੇਨ ਰੋਡ ਆ, ਕਿੰਨੀ ਹਵਾ ਚੱਲਦੀ ਆ, ਸਰਕਾਰ ਨੂੰ ਸ਼ਰਮ ਕਿਉਂ ਨਹੀਂ ਆ ਰਹੀ, ਕੀ ਗੱਲ ਹੈ?
ਸਰਕਾਰ ਨੇ ਜਿਹੜਾ ਰਾਜ ਸਭਾ ਦਾ ਮੈਂਬਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਅਸ਼ੋਕ ਮਿੱਤਲ ਜੀ ਨੂੰ ਲਾਇਆ। ਜਿੱਥੇ ਪ੍ਰਾਈਵੇਟ ਯੂਨੀਵਰਸਿਟੀ ਦੇ ਮਾਲਕ ਜਿਹੜੇ ਰਾਜ ਸਭਾ ਦੇ ਮੈਂਬਰ ਹੋਣਗੇ, ਉੱਥੇ ਸਰਕਾਰੀ ਸਿੱਖਿਆ ਕਿੱਦਾਂ ਵੱਧ ਖੁੱਲ ਸਕਦੀ?
ਸਿੱਖਿਆ ਮੰਤਰੀ ਸਾਹਿਬ ਨੇ ਹਰਜੋਤ ਬੈਂਸ, ਜਿਨ੍ਹਾਂ ਦੇ ਘਰ ਦੇ ਬਾਹਰ ਬੈਠੇ ਹੋ, ਇਹ ਮੀਟਿੰਗ ਮੂਟਿੰਗ ਕਿੰਨੇ ਵਾਰ ਦੇਤੀ ਉਹਨੂੰ? ਕੋਈ ਪੁੱਛਦੇ ਆ ਹਾਲ ਚਾਲ, ਭਾਈ ਬੈਠੇ ਹੋ ਠੀਕ ਹੋ, ਕੀ ਹੈ?
ਸਾਡੇ ਕੋਲ ਦੀ ਲੰਘ ਜਾਂਦੇ ਸੀ ਹੂਟਰ ਵਜਾ ਕੇ। ਜਦੋਂ ਵੀ ਅਸੀਂ ਮੀਟਿੰਗ ਦੀ ਡਿਮਾਂਡ ਕਰਦੇ ਸੀ, ਕਹਿੰਦੇ ਸੀ ਪਹਿਲਾਂ ਧਰਨਾ ਚੱਕੋ, ਫਿਰ ਮੇਰੇ ਨਾਲ ਮੀਟਿੰਗ ਕਰਿਓ।
ਕੋਈ ਟੈਕਨੀਕਲ ਪੇਚ ਹੈ ਕੋਈ ਜਿਹੜਾ ਫਸਿਆ ਵਾ, ਜਾਂ ਜਿੱਥੇ ਸਰਕਾਰ ਨੂੰ ਤੁਹਾਨੂੰ ਤੁਸੀਂ ਹੱਲ ਦੱਸ ਦਿਓ ਜੇ ਤੁਹਾਨੂੰ ਪਤਾ ਕੋਈ ਹੱਲ ਵੀ ਸਰਕਾਰ ਐਂ ਕਰ ਲੇ।
ਤੁਸੀਂ ਸਾਡਾ ਆਨਲਾਈਨ ਰਿਕਾਰਡ ਕੱਢ ਕੇ ਦੇਖੋ, ਮੇਰਾ ਨਾਮ ਪਾਉਂਗੇ, ਨੰਬਰ ਪਾਉਂਗੇ, ਤੇ ਮੈਂ ਗਵਰਨਮੈਂਟ ਕਾਲਜ ਭੋਗਪੁਰ ਟਾਂਡਾ ਦੇ ਵਿੱਚ 2 ਸਾਲ ਤੋਂ ਕੰਮ ਕਰ ਰਹੀ ਹਾਂ ਪੇਪਰਾਂ ਤੇ।
ਕਾਗਜ਼ਾਂ ਜੀ।
ਬਿਲਕੁਲ।
ਨਹੀਂ, ਤੁਸੀਂ ਬੈਂਕ ਦਾ ਖਾਤਾ ਖੂਤਾ ਚੈੱਕ ਕਰਿਆ? ਕੱਲ ਨੂੰ ਸਰਕਾਰ ਇਹ ਨਾ ਕਹੇ ਤਾਂ ਤਨਖਾਹ ਵੀ ਆਉਂਦੀ, ਤਨਖਾਹ ਆਉਂਦੀ ਹੈ।
ਬਿਲਕੁਲ ਤਨਖਾਹ ਨਹੀਂ ਆਉਂਦੀ। ਅਗਰ ਤਨਖਾਹ ਆਉਂਦੀ ਹੁੰਦੀ ਫਿਰ ਸਾਨੂੰ ਧਰਨਾ ਲਾਉਣ ਦੀ ਕੀ ਲੋੜ ਸੀ?
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ ਸਵਾਗਤ ਕਰਦੇ ਹਾਂ ਤੁਹਾਡਾ। ਪੰਜਾਬ ਦੇ ਵਿੱਚ ਇੱਕ ਧਰਨਾ ਗਾ ਜਿਹੜਾ ਪਿਛਲੇ 123 ਦਿਨਾਂ ਤੋਂ ਲੱਗਿਆ ਹੋਇਆ ਹੈਗਾ। ਜਦੋਂ ਅਸੀਂ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ 123 ਦਿਨ ਹੋ ਗਏ। ਪੰਜਾਬ ਦੇ ਸਿੱਖਿਆ ਮੰਤਰੀ harjot singh bains ਦੇ ਪਿੰਡ ਦੇ ਜਮਾਂ ਬਾਹਰ 1 ਕਿਲੋਮੀਟਰ ਤੋਂ ਵੀ ਘੱਟ ਦਾ ਡਿਸਟੈਂਸ ਹੋਊਗਾ, ਮੇਨ ਰੋਡ ਦੇ ਉੱਤੇ ਪ੍ਰੋਫੈਸਰ ਆ ਜਿਹੜੇ 1158 ਬੇਰੁਜ਼ਗਾਰ, ਉਹ ਵਿਚਾਰੇ ਬੈਠੇ ਨੇ। ਇੱਕ ਕੁੜੀ ਜਿਹੜੀ ਸੁਸਾਈਡ ਵੀ ਕਰ ਗਈ, ਬਲਜਿੰਦਰ ਕੌਰ, ਪਰ ਉਦੋਂ ਬਾਅਦ ਵੀ ਇਹਨਾਂ ਦਾ ਕੋਈ ਹੱਲ ਕੋਈ ਕੁਛ ਨਹੀਂ ਹੋਇਆ। ਮਾਮਲਾ ਕੋਰਟ 'ਚ ਵੀ ਆ, ਮੀਟਿੰਗਾਂ ਲਈ ਵੀ ਇਹਨਾਂ ਨੂੰ ਪ੍ਰੋਟੈਸਟ ਕਰਨਾ ਪੈਂਦਾਗਾ। ਪਿਛਲੇ ਦਿਨਾਂ ਦੇ ਵਿੱਚ ਇੱਕ ਇਹਨਾਂ ਦੇ ਜਿਹੜੇ ਕਨਵੀਨਰ ਨੇ ਜਸਵਿੰਦਰ ਕੌਰ, ਉਹਨਾਂ ਦੀ ਗਵਰਨਰ ਸਾਹਿਬ ਦੇ ਨਾਲ ਵੀ ਤਸਵੀਰ ਸਾਹਮਣੇ ਆਈ ਸੀ। ਬਹੁਤ ਕੁਝ ਚੀਜ਼ਾਂ ਆਈਆਂ। ਹੁਣ ਨੈਸ਼ਨਲ ਮੀਡੀਆ ਨੇ ਵੀ ਇਹਨਾਂ ਦਾ ਮੁੱਦਾ ਚੱਕਿਆ ਹੈਗਾ। ਪਾਰਲੀਮੈਂਟ ਲੋਕ ਸਭਾ ਦੇ ਵਿੱਚ ਵੀ ਜਿਹੜੇ ਕਾਂਗਰਸ ਦੇ ਐਮਪੀ ਨੇ ਮਨੀਸ਼ ਤਿਵਾੜੀ, ਉਹਨਾਂ ਵੱਲੋਂ ਮੁੱਦਾ ਚੱਕਿਆ ਗਿਆ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅੱਜ ਅਸੀਂ ਇੱਥੇ ਇਹਨਾਂ ਕੋਲੇ ਆਏ ਸੀਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ
ਜਸਵਿੰਦਰ ਜੀ, ਕੀ ਕਹਿੰਦੀ ਹੈ ਜੀ ਸਰਕਾਰ, ਮਾਨ ਸਰਕਾਰ ਕੀ ਕਹਿ ਰਹੀ ਆ? ਕਹਿ ਰਹੇ ਆ ਵੀ ਨੌਕਰੀ ਨੌਕਰੀ ਦੇਵਾਂਗੇ ਕਿ ਨਹੀਂ?
ਸਰ, ਜਿਸ ਹਿਸਾਬ ਦੇ ਨਾਲ ਮਾਨ ਸਰਕਾਰ ਵਾਅਦੇ ਕਰਕੇ ਆਈ ਸੀ ਕਿ ਜਿਹਦੇ ਕੋਲ ਡਿਗਰੀ ਹੋਊਗੀ ਉਹਨੂੰ ਹੀ ਨੌਕਰੀ ਮਿਲੂਗੀ, ਪਰ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਸਾਰੀ ਜ਼ਿੰਦਗੀ ਡਿਗਰੀਆਂ ਕਰਦਿਆਂ ਦੀ ਲੰਘ ਗਈ।
ਜੀ।
ਸਾਡੇ ਕੋਲ ਥੱਬਾ ਥੱਬਾ ਡਿਗਰੀਆਂ ਦੇ ਹੋਣ ਦੇ ਬਾਵਜੂਦ ਵੀ ਅਸੀਂ ਜਿਹੜੇ ਸੜਕਾਂ ਤੇ ਬੈਠੇ ਆ।
ਹਾਂਜੀ ਹਾਂਜੀ।
ਇਹ ਤੋਂ ਉਲਟ ਜਿਨ੍ਹਾਂ ਦੇ ਕੋਲ ਕੋਈ ਡਿਗਰੀ ਨਹੀਂ ਹੈਗੀ, ਜਿਹੜੇ ਨਾਨ ਐਲੀਜੀਬਲ ਬੰਦੇ ਆ, ਸਰਕਾਰ ਨੇ ਆਉਂਦਿਆਂ ਸਾਰ ਉਹਨਾਂ ਦੀਆਂ ਤਨਖਾਹਾਂ ਵਧਾ ਦਿੱਤੀਆਂ, ਪਰ ਜਿਹੜੇ ਐਲੀਜੀਬਲ, ਜਿਨ੍ਹਾਂ ਨੇ ਪੇਪਰ ਪਾਸ ਕੀਤਾ, ਮੈਰਿਟ ਚੱਕੀ, ਉਹ ਜਿਹੜੇ ਸੜਕਾਂ ਤੇ ਰੁਲ ਰਹੇ ਆ। ਇੱਥੋਂ ਤੱਕ ਕਿ ਸਾਨੂੰ ਇੰਨਾ ਕੁ ਸਾਡੇ ਤੇ ਡਿਪਰੈਸ਼ਨ ਆਇਆ ਕਿ ਸਾਨੂੰ ਖੁਦਕੁਸ਼ੀਆਂ ਜਿਹੜੀਆਂ ਕਰਨ ਦੇ ਜ਼ਰੂਰਤ ਪੈ ਰਹੀ ਆ, ਕਿਉਂਕਿ ਇੰਨਾ ਪੜ੍ਹਨ ਲਿਖਣ ਤੋਂ ਬਾਅਦ ਹੁਣ ਸਾਡੀ ਨਾ ਤਾਂ ਉਮਰ ਰਹੀ ਆ ਤੇ ਨਾ ਹੀ ਸਾਡੇ ਕੋਲ ਹੋਰ ਕੋਈ ਅਸੀਂ ਕੰਮ ਕਰ ਸਕਦੇ ਆ।
ਹੂੰ ਹੂੰ
ਸਾਡੇ ਕੋਲ ਤਾਂ ਇਹੀ ਹੱਲ ਆ ਕਿ ਜਾਂ ਤਾਂ ਫਿਰ ਅਸੀਂ ਵਿਦੇਸ਼ਾਂ ਵਿੱਚ ਜਾਣ ਦੀ ਵੀ ਸਾਡੀ ਉਮਰ ਨਹੀਂ ਰਹੀ ਹੈਗੀ, ਜਾਂ ਤਾਂ ਫਿਰ ਸਾਡੇ ਨੌਜਵਾਨ ਜਿਹੜੇ ਨਸ਼ਿਆਂ 'ਚ ਪੈਣਗੇ, ਜਾਂ ਫਿਰ ਪ੍ਰੋਫੈਸਰ ਬਲਵਿੰਦਰ ਕੌਰ ਜੀ ਵਾਂਗ ਜਿਹੜੇ ਖੁਦਕੁਸ਼ੀਆਂ ਦੇ ਰਾਹ ਅਪਣਾਉਣਗੇ।
ਹੂੰ ਜਸਵਿੰਦਰ ਜੀ, ਇੱਕ ਗੱਲ ਦੱਸੋ ਵੀ ਤੁਹਾਡੇ ਨਾਲ ਦੀ ਤੁਹਾਡੇ ਸਾਥੀ ਖੁਦਕੁਸ਼ੀ ਕਰ ਗਏ, ਤੁਸੀਂ ਇੰਨੀ ਠੰਡ ਦੇ ਵਿੱਚ 123 ਦਿਨਾਂ ਤੋਂ ਇੱਥੇ ਧਰਨਾ ਲਾਈ ਬੈਠੇ ਹੋ, ਜਮਾਂ ਥੱਲੇ ਇੱਥੇ ਮੇਨ ਰੋਡ ਆ, ਕਿੰਨੀ ਹਵਾ ਚੱਲਦੀ ਆ, ਸਰਕਾਰ ਨੂੰ ਸ਼ਰਮ ਕਿਉਂ ਨਹੀਂ ਆ ਰਹੀ? ਕੀ ਗੱਲ ਹੈ? ਤੁਹਾਡੇ 'ਚ ਕੋਈ ਘਾਟ ਆ ਕਿ ਸਰਕਾਰ ਵਾਲੇ ਪਾਸੇ ਹੀ ਕੋਈ ਢਿੱਲ ਆ? ਕੀ ਪੇਚ ਕਿੱਥੇ ਫਸਿਆ ਵਾਗਾ?
ਸਰ, ਪਹਿਲੀ ਗੱਲ ਤਾਂ ਸਰਕਾਰ ਜਿਹੜੇ ਦੋ ਮੁੱਖ ਏਜੰਡਿਆਂ ਦੇ ਨਾਲ ਸੱਤਾ ਵਿੱਚ ਆਈ ਸੀ, ਸਿੱਖਿਆ ਤੇ ਸਿਹਤ। ਸਿੱਖਿਆ ਤਾਂ ਤੁਸੀਂ ਦੇਖ ਸਕਦੇ ਹੋ ਕਿ 1158 ਜਿਹੜੇ ਪ੍ਰੋਫੈਸਰ, ਸਭ ਤੋਂ ਵੱਧ ਪੜ੍ਹੀ ਲਿਖੀ ਜਮਾਤ, ਉਸ ਤੋਂ ਉੱਪਰ ਕੋਈ ਪੜ੍ਹਾਈ ਨਹੀਂ ਹੈਗੀ, 4 ਮਹੀਨੇ ਤੋਂ ਹੋ ਗਏ ਸੜਕਾਂ ਤੇ ਰੁਲ ਰਹੇ ਆ।
ਹੂੰ ਹਾਂ ਹੂੰ ਹੂੰ
ਹੋਰ ਵੀ ਤੁਸੀਂ ਬਹੁਤ ਸਾਰੇ ਜਿਹੜੇ ਸੰਘਰਸ਼ ਦੇਖੇ ਹੋਣੇ ਆ, ਚਾਹੇ ਉਹ ETT ਆ, ਚਾਹੇ ਉਹ ਮਾਸਟਰ ਕੇਡਰ ਆ, ਹਰ ਇੱਕ ਬੰਦਾ ਜਿਹੜਾ ਸੜਕਾਂ ਤੇ ਰੁਲ ਰਿਹਾ ਆ, ਜਿਹੜਾ ਪੜ੍ਹਿਆ ਲਿਖਿਆ ਵਰਗ ਆ।
ਹੂੰ
ਇਹ ਸਿੱਖਿਆ ਦੇ ਜਿਹੜੇ ਖੇਤਰ ਦੇ ਵਿੱਚ ਤਾਂ ਸਰਕਾਰ ਟੋਟਲੀ ਫੇਲ ਹੋ ਚੁੱਕੀ ਆ, ਜਿਹੜਾ ਏਜੰਡਾ ਲੈ ਕੇ ਆਈ ਸੀ ਉਹਦੇ ਵਿੱਚ ਫੇਲ ਹੋ ਚੁੱਕੀ ਆ।
ਹੂੰ
ਸਿਰਫ ਇੱਕ ਜਿਹੜਾ ਇਹਨਾਂ ਨੇ ਵੋਟਾਂ ਲੈਣ ਦੇ ਲਈ ਸੱਤਾ ਦੇ ਲਾਲਚ ਦੇ ਵਿੱਚ ਇੱਕ ਜਿਹੜਾ ਝੂਠ ਫੈਲਾਇਆ ਸੀ।
ਹੂੰ
ਸਿੱਖਿਆ ਦੇ ਖੇਤਰ ਦੇ ਵਿੱਚ ਇਹਨਾਂ ਦੀ ਕੋਈ ਪ੍ਰਾਪਤੀ ਨਹੀਂ ਹੈਗੀ, ਪਿਛਲੀਆਂ ਭਰਤੀਆਂ ਹੀ ਇਹਨਾਂ ਤੋਂ ਪੂਰੀਆਂ ਨਹੀਂ ਹੋਈਆਂ।
ਹੂੰ
ਸਰਕਾਰ ਬੋਰਡ ਲਾ ਰਹੀ ਆ ਕਿ ਅਸੀਂ 36,000 ਨੌਕਰੀਆਂ ਦੇ ਦਿੱਤੀਆਂ, ਨੌਕਰੀਆਂ ਵਾਲੇ ਤਾਂ ਸੜਕਾਂ ਤੇ ਰੁਲ ਰਹੇ ਆ, ਜੇ ਦਿੱਤੀਆਂ ਹੁੰਦੀਆਂ ਤਾਂ ਅਸੀਂ ਅੱਜ ਇੱਥੇ ਕਿਉਂ ਬੈਠੇ ਹੁੰਦੇ।
ਹੂੰ
ਦੂਸਰੀ ਗੱਲ, ਸਰਕਾਰ ਜਿਹੜੀ ਆ ਇਹ ਬਦਲਾਅ ਦੀ ਰਾਜਨੀਤੀ ਨਹੀਂ ਹੈਗੀ, ਇਹ ਬਦਲੇ ਦੀ ਰਾਜਨੀਤੀ ਨਾਲ ਕੰਮ ਕਰ ਰਹੀ ਆ, ਕਿਉਂਕਿ ਭਰਤੀ 'ਚ ਕੋਈ ਕਮੀ ਨਹੀਂ ਹੈਗੀ, ਅਸੀਂ ਟੋਟਲੀ ਮੈਰੀਟੋਰੀਅਸ ਕੈਂਡੀਡੇਟ ਆ।
ਹੂੰ ਹੂੰ
ਕੋਰਟ ਨੇ ਵੀ ਇਹ ਗੱਲ ਪ੍ਰੂਫ ਕੀਤੀ ਆ, ਪਰ ਕਮੀ ਕਿੱਥੇ ਆ ਕਿ ਇੱਕ ਭਰਤੀ ਪਿਛਲੀ ਸਰਕਾਰ ਦੀ ਸੀ, ਕਾਂਗਰਸ ਸਰਕਾਰ ਦੀ ਭਰਤੀ, ਕਿ ਕ੍ਰੈਡਿਟ ਵਾਰ ਦੇ ਚੱਕਰ ਵਿੱਚ ਸਰਕਾਰ ਇਹ ਭਰਤੀ ਪੂਰੀ ਨਹੀਂ ਕਰਨਾ ਚਾਹੁੰਦੀ ਕਿ ਜੇ ਅਸੀਂ ਇਹ ਭਰਤੀ ਪੂਰੀ ਕਰਤੀ ਇਹਦਾ ਕ੍ਰੈਡਿਟ ਕਾਂਗਰਸ ਸਰਕਾਰ ਨੂੰ ਚਲੇ ਜਾਊਗਾ।
ਹੂੰ
ਤੀਸਰੀ ਗੱਲ, ਇੱਕ ਹੋਰ ਜਿਹੜਾ ਮੇਨ ਰੀਜ਼ਨ ਆ ਕਿ ਸਰਕਾਰ ਨੇ ਜਿਹੜਾ ਰਾਜ ਸਭਾ ਦਾ ਮੈਂਬਰ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਅਸ਼ੋਕ ਮਿੱਤਲ ਜੀ ਨੂੰ ਲਾਇਆ, ਜਿਹੜੇ ਕਿ ਇੱਕ ਪ੍ਰਾਈਵੇਟ ਯੂਨੀਵਰਸਿਟੀ ਦੇ ਮਾਲਕ ਆ।
ਹੂੰ
ਜਿੱਥੇ ਪ੍ਰਾਈਵੇਟ ਯੂਨੀਵਰਸਿਟੀ ਦੇ ਮਾਲਕ ਜਿਹੜੇ ਰਾਜ ਸਭਾ ਦੇ ਮੈਂਬਰ ਹੋਣਗੇ, ਉੱਥੇ ਸਰਕਾਰੀ ਸਿੱਖਿਆ ਕਿੱਦਾਂ ਵੱਧ ਫੁੱਲ ਸਕਦੀ ਹੈ?
ਜੀ।
ਇਹ ਰੀਜ਼ਨ ਜਿਹੜੇ ਆ ਸਾਨੂੰ ਦਿਸਦੇ ਆ, ਕਿਉਂਕਿ ਅਗਰ ਸਾਡੇ 'ਚ ਕਸੂਰ ਨਹੀਂ, ਸਾਡੇ ਕੋਲ ਪੂਰੀਆਂ ਡਿਗਰੀਆਂ, ਅਸੀਂ ਪੇਪਰ ਪਾਸ ਕੀਤਾ, ਫਿਰ ਅਸੀਂ ਸੜਕਾਂ ਤੇ ਕਿਉਂ ਰੁਲ ਰਹੇ ਆ?
ਹੂੰ
ਇਹ ਸਿਰਫ ਤੇ ਸਿਰਫ ਜਿਹੜੀ ਸਰਕਾਰ ਆ ਇਹ ਸਿੱਖਿਆ ਨੂੰ ਵਧਾਉਣਾ ਨਹੀਂ ਚਾਹੁੰਦੀ, ਇਹ ਸਿਰਫ ਇੱਕ ਝੂਠ ਆ।
ਹੂੰ ਇੱਕ ਸ਼ਾਰਟ ਜਿਹੇ ਆਨਸਰ ਦਿਓ ਮੈਨੂੰ, 123 ਦਿਨ ਹੋ ਗਏ ਤੁਹਾਨੂੰ, ਮੁੱਖ ਮੰਤਰੀ ਨਾਲ ਕਿੰਨੇ ਵਾਰੀ ਮੀਟਿੰਗ ਕਰ ਲਈ?
ਜੋ ਹਾਂਜੀ ਮੁੱਖ ਮੰਤਰੀ ਸਾਹਿਬ ਨਾਲ ਸਾਡੇ ਇੱਕ ਵਾਰ ਮੀਟਿੰਗ ਹੋਈ ਸੀ ਜਦੋਂ ਬਰਨਾਲੇ ਸਾਡੇ ਤੇ, ਇਹ ਇੱਕ ਦਿਨ ਵੀ ਨਹੀਂ ਹੋਈ,
ਇਹ 123 ਦਿਨਾਂ 'ਚ, ਇਹ ਵਾਲਿਆਂ 'ਚ ਜਿੱਦਾਂ ਦੇ ਸੜਕ ਤੇ ਬੈਠੇ ਹੋ, ਜਦੋਂ ਦੀ ਕੁੜੀ ਨੇ ਆਤਮ ਹੱਤਿਆ ਕਰੀ ਉਦੋਂ ਬਾਅਦ ਮੀਟਿੰਗ ਮੁੱਖ ਮੰਤਰੀ ਨਾਲ ਕਿੰਨੇ ਵਾਰੀ ਹੋ ਗਈ?
ਇੱਕ ਵਾਰ ਵੀ ਨਹੀਂ ਹੋਈ। ਤੁਸੀਂ ਹੈਰਾਨ ਹੋਵੋਗੇ ਕਿ ਮੀਟਿੰਗ ਤਾਂ ਬਹੁਤ ਦੂਰ ਦੀ ਗੱਲ ਆ। ਜਿਸ ਟਾਈਮ ਸਾਡੇ ਇੱਕ ਪ੍ਰੋਫੈਸਰ ਨੇ ਆਪਣੀ ਜੀਵਨ ਲੀਲਾ ਖਤਮ ਕੀਤੀ ਸਿਸਟਮ ਤੋਂ ਤੰਗ ਆ ਕੇ, ਸਰਕਾਰ ਤੋਂ ਤੰਗ ਆ ਕੇ, ਮੁੱਖ ਮੰਤਰੀ ਸਾਹਿਬ ਝਾਂਸੀ ਦੇ ਵਿੱਚ ਇਲੈਕਸ਼ਨ ਕੈਂਪੇਨ ਦੇ ਵਿੱਚ ਬਿਜ਼ੀ ਸੀ, ਉਹਨਾਂ ਕੋਲ ਦੋ ਸ਼ਬਦ ਨਹੀਂ ਜੁੜੇ, ਕੋਈ ਸੋਗ ਦੇ ਦੋ ਸ਼ਬਦ ਨਹੀਂ ਬੋਲੇ ਕਿ ਸਾਡੀ ਇੱਕ ਪੜ੍ਹੀ ਲਿਖੀ ਹੋਣਹਾਰ ਬੱਚੀ ਆਪਣੀ ਜੀਵਨ ਲੀਲਾ ਸਮਾਪਤ ਕਰ ਚੁੱਕੀ ਆ।
ਹੂੰ ਹੂੰ
ਰੀਜ਼ਨ ਕੀ ਸੀ ਕਿ ਸਰਕਾਰ ਨੂੰ ਉਹਨਾਂ ਨੇ ਸਾਰਾ ਸਾਰਾ ਦੋਸ਼ ਸਰਕਾਰ ਤੇ ਦਿੱਤਾ ਸੀ ਕਿ ਮੈਂ ਸਿਸਟਮ ਤੋਂ ਤੰਗ ਆ, ਕਿ ਜਿਹੜੀ ਹੈ ਇੱਕ ਰੋਜ਼ਗਾਰ ਨਹੀਂ ਮਿਲ ਰਿਹਾ।
ਹੂੰ
ਉਹਨਾਂ ਨੇ ਸਿਰਫ ਇੱਕ ਰੋਜ਼ਗਾਰ ਲਈ ਆਪਣੀ ਜਾਨ ਨਹੀਂ ਸੀ ਦਿੱਤੀ, ਇਹ ਪੰਜਾਬ ਦੀ ਉਚੇਰੀ ਸਿੱਖਿਆ ਦਾ ਮਸਲਾ ਸੀ, ਕਿਉਂਕਿ 25 ਸਾਲ ਤੋਂ ਜਿਹੜੀ ਭਰਤੀ ਕਦੀ ਹੋਈ ਨਹੀਂ ਸੀ ਕਾਲਜਾਂ ਦੇ ਵਿੱਚ, ਉਹਨਾਂ ਨੇ ਉਹਨੂੰ ਬਚਾਉਣ ਦੇ ਲਈ ਇੱਕ ਕੁਰਬਾਨੀ ਦਿੱਤੀ ਸੀ।
ਹੂੰ ਹੁਣ ਇੱਕ ਇਹ ਵੀ ਗੱਲ ਆ ਜਿਹੜੀ ਆਮ ਲੋਕਾਂ ਦੇ ਵਿੱਚ ਆ ਜਾਂ ਆਮ ਆਦਮੀ ਪਾਰਟੀ ਦੇ ਵਰਕਰ, ਐਮਐਲਏ ਜਾਂ ਐਮਪੀ ਜਾਂ ਇਹਨਾਂ ਦੇ ਮੰਤਰੀ ਕਹਿੰਦੇ ਨੇ, ਉਹ ਕਹਿੰਦੇ ਵੀ ਆਮ ਆਦਮੀ ਪਾਰਟੀ ਬਹੁਤ ਬਿਜ਼ੀ ਆ ਰੰਗਲਾ ਪੰਜਾਬ ਬਣਾਉਣ 'ਚ, ਤੁਹਾਡੇ ਲਈ ਟਾਈਮ ਨਹੀਂ। ਪਰ ਤੁਹਾਡੇ ਲਈ ਕੋਈ ਬਿਆਨ ਮੁੱਖ ਮੰਤਰੀ ਸਾਹਿਬ ਨੇ ਕਿੰਨੇ ਵਾਰ ਦਿੱਤਾ ਹੈ 123 ਦਿਨਾਂ 'ਚ? ਕੋਈ ਇੱਕ ਬਿਆਨ, ਦੋ ਬਿਆਨ, ਚਾਰ ਬਿਆਨ ਕਿਤੇ ਆਏ ਉਹ?
123 ਦਿਨਾਂ ਵਿੱਚ ਤਾਂ ਇੱਕ ਵਾਰ ਵੀ ਕੋਈ ਬਿਆਨ ਨਹੀਂ ਦਿੱਤਾ ਹੈਗਾ। ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਐਡੀ ਵੱਡੀ ਇਨਸੀਡੈਂਟ ਹੋਣ ਦੇ ਬਾਵਜੂਦ ਵੀ ਇੱਕ ਪੰਜਾਬ ਦੀ ਧੀ, ਕਹਿੰਦੇ ਸੀ ਪੰਜਾਬ ਦੀਆਂ ਧੀਆਂ ਦੀਆਂ ਚੁੰਨੀਆਂ ਨਹੀਂ ਰੁਲੂਗੀਆਂ, ਤੇ ਉਹ ਜਿਹੜੀ ਪੰਜਾਬ ਦੀ ਧੀ ਆਪਣੀ ਜੀਵਨ ਲੀਲਾ ਖਤਮ ਕਰ ਗਈ, ਇੱਕ ਛੋਟੀ ਬੱਚੀ ਪਿੱਛੇ ਛੱਡ ਗਈ, ਉਹਦੇ ਲਈ ਕੋਈ ਬਿਆਨਬਾਜ਼ੀ ਨਹੀਂ, ਕੋਈ ਸੋਗ ਦਾ ਕੋਈ ਸ਼ਬਦ ਨਹੀਂ ਹੈਗਾ।
ਹੂੰ ਹੂੰ ਹੂੰ
ਤੇ ਉਸ ਤੋਂ ਪਹਿਲਾਂ ਜਿਹੜੀ ਇੱਕ ਮੀਟਿੰਗ ਹੋਈ ਸੀ, ਸਾਡੀ ਪੈਨਲ ਮੀਟਿੰਗ ਹੋਈ ਸੀ ਜਦੋਂ ਬਰਨਾਲੇ ਸਾਡੇ ਤੇ ਲਾਠੀ ਚਾਰਜ ਹੋਇਆ ਸੀ, ਉਹ ਵੀ ਇੱਕ ਦਿਖਾਵਾ ਸੀ ਸਿਰਫ ਕੀ ਕਿ ਸਰਕਾਰ ਨਾਲ ਆ, ਪਰ ਜੇ ਸਰਕਾਰ ਨਾਲ ਹੁੰਦੀ ਤਾਂ ਅੱਜ ਅਸੀਂ ਸੜਕਾਂ ਤੇ ਨਾ ਰੁਲਦੇ।
ਹੂੰ ਹੂੰ ਹੂੰ
ਉਹ ਸਿਰਫ ਇੱਕ ਦਿਖਾਵਾ, ਹੋਰ ਕੁਝ ਨਹੀਂ ਇਸ ਤੋਂ ਬਾਅਦ।
ਤੇ ਜਿਹੜੇ ਸਿੱਖਿਆ ਮੰਤਰੀ ਸਾਹਿਬ ਨੇ ਹਰਜੋਤ ਬੈਂਸ, ਜਿਨ੍ਹਾਂ ਦੇ ਘਰ ਦੇ ਬਾਹਰ ਬੈਠੇ ਹੋ, ਇਹ ਮੀਟਿੰਗ ਮੂਟਿੰਗ ਕਿੰਨੇ ਵਾਰ ਦੇਤੀ ਉਹਨੂੰ? ਕੋਈ ਪੁੱਛਦੇ ਆ ਹਾਲ ਚਾਲ, ਭਾਈ ਬੈਠੇ ਹੋ, ਠੀਕ ਹੋ, ਕੀ ਹੈ?
ਜਦੋਂ ਤੋਂ ਸਾਡਾ ਧਰਨਾ ਲੱਗਾ 45 ਦਿਨ ਤਾਂ ਮਤਲਬ ਕਿ ਉਹ ਉਹਨਾਂ ਦੀ ਇਹੀ ਬਿਆਨ ਸੀਗੇ ਕਿ ਜਿਨ੍ਹਾਂ ਨੇ ਧਰਨਾ ਲਾਇਆ ਮੈਂ ਉਹਨਾਂ ਦੀ ਗੱਲ ਹੀ ਨਹੀਂ ਸੁਣਨੀ।
ਹੂੰ
ਸਾਡੇ ਕੋਲ ਦੀ ਲੰਘ ਜਾਂਦੇ ਸੀ ਹੂਟਰ ਵਜਾ ਕੇ।
ਹਾਂ
ਜਦੋਂ ਵੀ ਅਸੀਂ ਮੀਟਿੰਗ ਦੀ ਡਿਮਾਂਡ ਕਰਦੇ ਸੀ, ਕਹਿੰਦੇ ਸੀ ਪਹਿਲਾਂ ਧਰਨਾ ਚੱਕੋ ਫਿਰ ਮੇਰੇ ਨਾਲ ਮੀਟਿੰਗ ਕਰਿਓ।
ਜੀ।
45 ਦਿਨਾਂ ਬਾਅਦ ਜਦੋਂ ਇੱਥੇ ਦੜੌਲੀ ਪਿੰਡ ਉਹਨਾਂ ਦੇ ਛਿੰਝ ਮੇਲੇ ਦਾ ਪ੍ਰੋਗਰਾਮ ਸੀ, ਅਸੀਂ ਰੋਡ ਬਲੌਕ ਕੀਤੀ ਤਾਂ ਸਾਨੂੰ ਮੀਟਿੰਗ ਮਿਲੀ।
ਹੂੰ
ਮੀਟਿੰਗ ਤੋਂ ਬਾਅਦ ਸਾਨੂੰ ਪੁੱਛਣ ਲੱਗੇ ਕਿ ਤੁਹਾਡੇ ਕੋਲ ਕੀ ਹੱਲ ਆ, ਕਿੱਦਾਂ ਮੈਂ ਤੁਹਾਨੂੰ ਅੰਦਰ ਕਰਾਂ, ਤੁਹਾਡੇ ਕੋਲ ਕੋਈ ਹੱਲ ਦੱਸੋ।
ਹੂੰ
ਅਸੀਂ ਕਿਹਾ ਦੇਖੋ ਜੀ, ਅਸੀਂ ਤੁਹਾਨੂੰ ਚੁਣਿਆ, ਤੁਸੀਂ ਸਰਕਾਰ ਆ, ਸਾਡਾ ਕੋਈ ਕਸੂਰ ਨਹੀਂ ਹੈਗਾ, ਤੁਸੀਂ ਦੱਸੋ, ਤੁਸੀਂ ਦੇਖੋ ਵੀ ਜੇ ਤੁਹਾਡੇ ਕੋਲ ਨਹੀਂ ਕੋਈ ਹੱਲ ਹੈਗਾ ਤੁਸੀਂ ਸਾਨੂੰ ਲਿਖ ਕੇ ਦਿਵੋ, ਪਬਲਿਕਲੀ ਸਟੇਟਮੈਂਟ ਦੇ ਦਿਓ, ਅਸੀਂ ਉੱਠ ਕੇ ਚਲੇ ਜਾਂਦੇ ਹਾਂ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਮੈਡਮ ਬਲਵਿੰਦਰ ਕੌਰ ਜੀ ਵਾਲਾ ਹਾਦਸਾ ਹੋਇਆ, ਉਸ ਤੋਂ ਬਾਅਦ ਵੀ ਸਾਨੂੰ 2 ਨਵੰਬਰ ਨੂੰ ਮੀਟਿੰਗ ਮਿਲੀ ਆ, ਉਹਦੇ ਵਿੱਚ ਵੀ ਸਾਡੇ ਤੋਂ ਹੱਲ ਪੁੱਛਦੇ ਰਹੇ ਆ।
ਹੂੰ ਅੱਛਾ, ਸਿੱਖਿਆ ਮੰਤਰੀ ਉਹਨੀ ਹੱਲ ਪੁੱਛ ਰਿਹਾ ਹੈਗਾ।
ਬਸ। ਬਿਲਕੁਲ ਬਿਲਕੁਲ, ਸਾਡੇ ਤੋਂ ਹੱਲ ਪੁੱਛ ਰਹੇ ਆ ਕਿ ਸਾਨੂੰ ਹੱਲ ਦੱਸੋ, ਅਸੀਂ ਤੁਹਾਨੂੰ ਅੰਦਰ ਕਿੱਦਾਂ ਕਰੀਏ।
ਹੂੰ
ਤੇ ਉਸ ਤੋਂ ਬਾਅਦ ਜਦੋਂ ਮੈਂ ਮਰਨ ਵਰਤ ਦਾ ਅਨਾਉਂਸ ਕੀਤਾ ਆ, ਉਸ ਦਿਨ ਮੰਤਰੀ ਸਾਹਿਬ ਨੇ ਕਿਹਾ ਕਿ ਮੇਰੇ ਕੋਲ ਹੱਲ ਹੈਗੇ ਆ, ਮੈਂ ਲੀਗਲੀ ਵੀ ਤੁਹਾਡਾ ਹੱਲ ਕਰ ਸਕਦਾ, ਮੈਂ ਐਕਟ ਵੀ ਬਣਾਉਂਗਾ ਤੁਹਾਡਾ।
ਹਾਂ ਹਾਂ ਹੂੰ ਹੂੰ
ਉਸ ਦਿਨ ਵੀ ਸ਼ਰਤ ਇਹੀ ਸੀ ਕਿ ਤੁਸੀਂ ਧਰਨਾ ਚੱਕੋ ਪਹਿਲਾਂ।
ਹੂੰ ਕੋਈ ਵੈਸੇ ਇੱਕ ਗੱਲ ਆ, ਲੋਕਾਂ ਨੂੰ ਵੀ ਥੋੜੀ ਕਲੀਅਰ ਹੋ ਜੇ, ਕੋਈ ਟੈਕਨੀਕਲ ਪੇਚ ਹੈ ਕੋਈ ਜਿਹੜਾ ਫਸਿਆ ਵਾ, ਜਾਂ ਜਿੱਥੇ ਸਰਕਾਰ ਨੂੰ ਤੁਹਾਨੂੰ ਤੁਸੀਂ ਹੱਲ ਦੱਸ ਦਿਓ ਜੇ ਤੁਹਾਨੂੰ ਪਤਾ ਕੋਈ ਹੱਲ ਵੀ ਸਰਕਾਰ ਐਂ ਕਰ ਲੇ।
ਸਰ, ਟੈਕਨੀਕਲ ਜਿਹੜਾ ਅਸੀਂ ਆਲਰੇਡੀ ਜੁਆਇਨਡ ਆ, ਹੈੱਡਕੁਆਟਰ ਸਾਡੀ ਜੁਆਇਨਿੰਗ ਹੋ ਚੁੱਕੀ ਆ ਤੇ ਸਾਡੀਆਂ ਜਿਹੜੀਆਂ ਸਰਵਿਸ ਬੁੱਕ ਬੋਲਦੀ ਆ, ਤੁਸੀਂ ਸਾਡਾ ਆਨਲਾਈਨ ਰਿਕਾਰਡ ਕੱਢ ਕੇ ਦੇਖੋ, ਮੇਰਾ ਨਾਮ ਪਾਉਂਗੇ, ਨੰਬਰ ਪਾਉਂਗੇ, ਤੇ ਮੈਂ ਗਵਰਨਮੈਂਟ ਕਾਲਜ ਭੋਗਪੁਰ ਟਾਂਡਾ ਦੇ ਵਿੱਚ 2 ਸਾਲ ਤੋਂ ਕੰਮ ਕਰ ਰਹੀ ਹਾਂ ਪੇਪਰਾਂ ਦੇ ਵਿੱਚ, ਬਿਲਕੁਲ ਕਾਗਜ਼ਾਂ ਦੇ ਵਿੱਚ ਕਰ ਰਹੇ ਹਾਂ।
ਹਾਂ, ਠੀਕ ਹੈ ਜੀ, ਕਾਗਜ਼ਾਂ ਜੀ। ਤੇ ਇਹ ਜਿਹੜੇ 1158 ਜਿੰਨੇ ਤੁਸੀਂ ਹੋ, ਸਾਰਿਆਂ ਦੀ ਆਏ ਆ ਕਿ ਕੁਛ ਕੁ ਦਾ ਆਏ ਆ, ਕੁਛ ਕੁ ਦਾ ਨਹੀਂ, ਕਿਵੇਂ ਆ?
ਜਿੱਦਾਂ ਸਾਡੀ 607 ਉਮੀਦਵਾਰਾਂ ਦੀ ਜੁਆਇਨਿੰਗ ਹੋ ਗਈ ਸੀ ਹੈੱਡਕੁਆਟਰ, ਉਹਨਾਂ ਦੇ ਵਿੱਚੋਂ 122 ਨੂੰ ਸਟੇਸ਼ਨ ਅਲਾਟਮੈਂਟ ਹੋ ਗਈ ਸੀ।
ਹੂੰ ਹੂੰ ਹੂੰ
ਜਿਹੜੇ 483 ਬਾਕੀ ਬਚਦੇ ਸੀ, ਉਹਨਾਂ ਤੋਂ ਪਿਛਲੀਆਂ ਨੌਕਰੀਆਂ ਤੋਂ ਅਸਤੀਫੇ ਦਵਾ ਕੇ ਸਰਕਾਰ ਨੇ ਬਿਲਕੁਲ ਪਹਿਲੀਆਂ ਨੌਕਰੀਆਂ ਤੋਂ ਵੀ ਬੇਰੁਜ਼ਗਾਰ ਕਰਕੇ ਘਰ ਬਿਠਾਤਾ। ਹੁਣ ਉਹ ਇੰਨੇ ਕੁ ਦੁਵਿਧਾ ਦੇ ਵਿੱਚ ਆ, ਨਾ ਤਾਂ ਉਹ ਪਿਛਲੀ ਨੌਕਰੀ ਤੇ ਜਾ ਸਕਦੇ ਆ ਕਿਉਂਕਿ ਰਿਜ਼ਾਈਨ ਕਰਤਾ, ਹੁਣ ਹੈੱਡਕੁਆਟਰ ਜੁਆਇਨ ਹੈ, ਹੋਰ ਕਿਸੇ ਜੌਬ ਤੇ ਵੀ ਨਹੀਂ ਜਾ ਸਕਦੇ।
ਨਹੀਂ, ਤੁਸੀਂ ਬੈਂਕ ਦਾ ਖਾਤਾ ਖੂਤਾ ਚੈੱਕ ਕਰਿਆ? ਕੱਲ ਨੂੰ ਸਰਕਾਰ ਇਹ ਨਾ ਕਹੇ ਤੇ ਤਨਖਾਹ ਵੀ ਆਉਂਦੀ, ਤਨਖਾਹ ਆਉਂਦੀ ਆ?
ਬਿਲਕੁਲ ਤਨਖਾਹ ਨਹੀਂ ਆਉਂਦੀ। ਅਗਰ ਤਨਖਾਹ ਆਉਂਦੀ ਹੁੰਦੀ ਫਿਰ ਸਾਨੂੰ ਧਰਨਾ ਲਾਉਣ ਦੀ ਕੀ ਲੋੜ ਸੀ?
ਹੂੰ
ਫਿਰ ਤਾਂ ਅਸੀਂ ਘਰ ਬੈਠੇ ਤਨਖਾਹਾਂ ਚੱਕਦੇ। ਅਸੀਂ ਤਾਂ ਕਹਿੰਦੇ ਆ ਕਿ ਸਾਤੋਂ ਕੰਮ ਲਓ, ਅਸੀਂ ਹੈੱਡਕੁਆਟਰ ਜੁਆਇਨ ਆ, ਪਰ ਸਰਕਾਰ ਜਿਹੜੀ ਆ ਉਹਦੀ ਮਾੜੀ ਨੀਤ ਆ, ਉਹਦੀ ਨੀਤ ਦੇ ਵਿੱਚ ਖੋਟ ਆ।
ਹੂੰ ਹੂੰ ਹੂੰ
ਸਰਕਾਰ ਜਿਹੜੀ ਆ ਸਿੱਖਿਆ ਨੂੰ ਬਚਾਉਣਾ ਨਹੀਂ ਚਾਹੁੰਦੀ, ਖਾਸ ਕਰਕੇ ਉਚੇਰੀ ਸਿੱਖਿਆ ਨੂੰ।
ਹੂੰ ਹਾਂਜੀ ਬਾਈ, ਤੁਸੀਂ ਕੀ ਕਹੋਗੇ? ਸਰਕਾਰ ਤਾਂ ਕਹਿੰਦੀ ਰੰਗਲਾ ਪੰਜਾਬ ਬਣਾਉਣਾਗਾ, ਤੁਸੀਂ ਧਰਨਾ ਲਈ ਬੈਠੇ ਹੋ।
ਫਿਲਹਾਲ ਤਾਂ ਸਰਕਾਰ ਕੰਗਲਾ ਪੰਜਾਬ ਬਣਾ ਰਹੀ ਹੈ।
ਹੂੰ
ਉਹ ਇਸ ਤਰ੍ਹਾਂ ਨੌਜਵਾਨਾਂ ਨੇ ਬੜਾ ਹੁੱਬ ਹੁੱਬ ਕੇ ਵੋਟਾਂ ਪਾਈਆਂ ਸੀ।
ਹੂੰ ਜੀ।
ਭਾਵੇਂ ਘੱਟ ਉਮਰ ਦੇ ਨੌਜਵਾਨ ਨੇ ਪਿਛਲੀਆਂ ਸਰਕਾਰਾਂ ਨਹੀਂ ਦੇਖੀਆਂ ਸੀ, ਪਰ ਉਹਨਾਂ ਨੇ ਸੁਣਿਆ ਜ਼ਰੂਰ ਸੀ ਵੀ ਪਿਛਲੀਆਂ ਸਰਕਾਰਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ।
ਹੂੰ ਜੀ।
ਇਹ ਪਾਰਟੀ ਨੇ ਕਿਹਾ ਸੀ ਕਿ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਅਸੀਂ ਬਦਲਾਅ ਲਿਆਵਾਂਗੇ।
ਹੂੰ ਹੂੰ
ਇਸ ਸੁਪਨੇ ਦੇ ਨਾਲ ਵੋਟਾਂ ਪਾਤੀਆਂ ਸੀ ਕਿ ਸਾਡੇ ਵਾਸਤੇ ਰੁਜ਼ਗਾਰ, ਸਿਹਤ ਤੇ ਸਿੱਖਿਆ ਇੰਪੋਰਟੈਂਟ ਹੈ।
ਹੂੰ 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 ਹੂੰ
ਹੁਣ ਜਿਹੜਾ ਨੌਜਵਾਨ 12ਵੀਂ ਪਾਸ ਕਰ ਜਾਂਦਾ, ਉਚੇਰੀ ਸਿੱਖਿਆ ਤਾਂ ਲੈਣੀ ਲੈਣੀ ਆ।
ਹੂੰ ਜੀ।
ਉਹਨਾਂ ਨੂੰ ਇਉਂ ਲੱਗਦਾ ਸੀ ਵੀ ਰਾਤੋਂ ਰਾਤ ਕੋਈ ਕਰਾਮਾਤ ਹੋਊਗੀ, ਔਰ ਕਰਾਮਾਤ ਹੋ ਵੀ ਜਾਣੀ ਸੀ।
ਹਾਂ
1158 ਪ੍ਰੋਫੈਸਰ ਥੋੜੇ ਨਹੀਂ, 2073 ਪੋਸਟਾਂ ਨੇ, 250-300 ਪੜ੍ਹਾ ਵੀ ਰਹੇ ਨੇ ਪਹਿਲਾਂ ਉੱਥੇ ਰੈਗੂਲਰ ਪ੍ਰੋਫੈਸਰ।
ਜੀ। ਹਾਂਜੀ ਹਾਂਜੀ।
ਉਹਨਾਂ ਨੂੰ ਇੰਨੇ ਪ੍ਰੋਫੈਸਰ ਮਿਲ ਜਾਣੇ ਸੀ, ਉਹਨਾਂ ਨੇ ਪੜ੍ਹਨਾ ਸੀ।
ਹੂੰ
ਹੁਣ ਪੜ੍ਹਾਈ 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 ਕਹਿੰਦੇ, ਅਸਲ 'ਚ ਪੜ੍ਹਾਈ ਦਾ ਮਤਲਬ ਇਹ ਆ ਕਿ ਉਹਦੀ ਸੋਚ ਡਿਵੈਲਪ ਹੁੰਦੀ ਆ।
ਹਾਂ ਹੂੰ
ਜਦੋਂ ਸੋਚ ਡਿਵੈਲਪ ਹੋ ਗਈ, ਉਹਦਾ ਜਿਹੜਾ ਨਜ਼ਰੀਆ ਉਹ ਬ੍ਰੌਡ ਹੋ ਜਾਂਦਾ।
ਹੂੰ
ਉਹਨੇ ਜ਼ਰੂਰੀ ਨਹੀਂ ਸਰਕਾਰੀ ਨੌਕਰੀ ਹੀ ਲੱਗਣਾ, ਹੋਰ ਬਹੁਤ ਸਾਰੇ ਕੰਮ ਹੈ ਜਿਨ੍ਹਾਂ ਕਰਕੇ ਉਹ ਆਪਣੀ ਜਿਹੜੀ ਹੈਗੀ ਆ ਉਹਦੇ 'ਚ ਸੰਭਾਵਨਾਵਾਂ ਦੇਖ ਸਕਦੇ ਸੀਗੇ।
ਹੂੰ ਹੂੰ ਹੂੰ
ਪਰ ਇਹ ਜਿਹੜੀ ਭਰਤੀ ਆ ਉਹ ਅੜਾ ਕੇ ਬੈਠੀ ਹੈ ਸਰਕਾਰ।
ਹੂੰ
ਬਿਲਕੁਲ ਇੱਕ ਇੰਟਰਪ੍ਰੀਟੇਸ਼ਨ ਇਹਨਾਂ ਨੇ ਗਲਤ ਕਰ ਲਈ ਆ।
ਹੂੰ
607 ਉਮੀਦਵਾਰਾਂ ਦੀ ਮੈਡਮ ਨੇ ਦੱਸਿਆ, 122 ਉਹਨਾਂ ਦੇ ਵਿੱਚੋਂ ਨੌਕਰੀ ਕਰ ਰਹੇ ਆ, ਤਨਖਾਹ ਲੈ ਰਹੇ ਆ, 483 ਆ ਧਰਨੇ ਤੇ ਬੈਠੇ ਆ, 393 ਉਹਨਾਂ ਨੂੰ ਅਪਾਇੰਟਮੈਂਟ ਲੈਟਰ ਵੀ ਨਹੀਂ ਦਿੱਤੇ।
ਹਾਂ ਹੂੰ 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 ਹੂੰ
ਇੱਕੋ ਭਰਤੀ ਆ, ਮਤਲਬ ਆਮ ਬੰਦੇ ਦੇ, ਅਨਪੜ੍ਹ ਬੰਦੇ ਦੇ ਸਮਝ 'ਚ ਆਉਂਦੀ ਹੈ ਗੱਲ। ਹੁਣ ਇਹ ਭਰਤੀ ਨਾ ਹੋਣ ਦੇ ਨੁਕਸਾਨ ਕੀ ਹੈ? ਨੌਜਵਾਨ ਜਾਵੇ ਕਿੱਥੇ ਪੜ੍ਹਨ? ਕਾਲਜ ਖਾਲੀ ਪਏ ਆ। ਪ੍ਰਾਈਵੇਟ ਪੜ੍ਹਨ ਜਾਵੇ ਤਾਂ ਯੂਨੀਵਰਸਿਟੀਆਂ ਤੁਸੀਂ ਦੇਖ ਲਓ, CU university, Rayat Bahra university, LPU university. ਜਿਹੜੀ ਸਿੰਪਲ BA ਦੀ ਗੱਲ ਕਰ ਲਈਏ 25-25 ਹਜ਼ਾਰ, ਸਰਕਾਰੀ ਕਾਲਜ ਦੇ 2-4 ਹਜ਼ਾਰ ਹੋ ਜਾਣੀ ਸੀਗੀ।
ਹੂੰ
ਹੁਣ ਗਰੀਬ ਬੰਦਾ ਕੋਈ ਪੱਲੇਦਾਰੀ ਕਰਦਾ, ਕੋਈ ਮਜ਼ਦੂਰੀ ਕਰਦਾ, ਉਹਦੇ ਨਾਲ ਨੌਜਵਾਨ ਨੂੰ ਵੀ ਕੰਮ ਕਰਨਾ ਪੈਂਦਾ। ਹੁਣ ਉਹ ਕੰਮ ਕਰੇ ਕਿ ਪੜ੍ਹੇ ਜਾਂ ਇਹਨਾਂ ਦੇ 25-25 ਹਜ਼ਾਰ ਰੁਪਇਆ ਫੀਸਾਂ ਭਰੇ?
ਇੱਕ ਬਈ ਗੱਲ ਹੋਰ ਆ, ਜਿਵੇਂ ਹੁਣ ਚਲੋ ਸਾਰੀ ਗੱਲ ਤੇ ਕਾਂਟਾ ਮਾਰ ਦਈਏ, ਠੀਕ ਆ, ਤੁਸੀਂ ਟੈਸਟ ਪਾਸ ਕੀਤਾ, ਤੁਸੀਂ ਸਭ ਕੁਝ ਕਰਿਆ, ਸਾਰਾ ਕੁਝ ਕਰਿਆ ਜੋ ਤੁਹਾਡੇ ਮਾਪੇ ਕਰਾਉਣਾ ਚਾਹੁੰਦੇ ਜਾਂ ਤੁਸੀਂ ਜ਼ਿੰਦਗੀ 'ਚ ਕਰਨਾ ਚਾਹੁੰਦੇ ਸੀ, ਉਹਦੇ ਤੇ ਕੋਈ ਪ੍ਰਸ਼ਨ ਚਿੰਨ੍ਹ ਨਹੀਂ। ਪਰ ਤੁਸੀਂ ਸਰਕਾਰ ਵਾਲੇ ਪਾਸਿਓਂ, ਠੀਕ ਹੈ, ਇਹ ਕਹਿੰਦੇ ਆ ਵੀ ਅਸੀਂ ਨਵੇਂ ਆਏ ਆ, ਚਲੋ ਨਵੇਂ ਆਏ ਵੀ ਆ, 70 ਸਾਲਾਂ ਦੇ ਗੰਦ ਦੀ ਵੀ ਉਦਾਹਰਨ ਦਿੰਦੇ ਆ ਇਹ, ਪਰ ਤੁਸੀਂ ਕੀ ਤੁਹਾਨੂੰ ਇਹ ਲੱਗਦਾ ਹੈਗਾ ਵੀ ਜਿਹੜਾ ਕਾਰਨ ਆ ਉਹ ਖਜ਼ਾਨਾ ਖਾਲੀ ਹੋਣ ਦਾ, ਵੀ ਤੁਹਾਨੂੰ ਤਨਖਾਹਾਂ ਨਹੀਂ ਦੇਣੀਆਂ, ਜਾਂ ਕੁਝ ਕੰਟਰੈਕਟਰਲ ਚੀਜ਼ਾਂ ਇਦਾਂ ਦੀਆਂ ਹੋ ਗਈਆਂ ਬਿਹਾਈਂਡ ਦਾ ਸੀਨ ਜਾਂ ਪਰਦੇ ਦੇ ਪਿੱਛੇ ਦੀਆਂ, ਜਿਵੇਂ ਮੈਡਮ ਨੇ ਕਿਹਾ ਸੀਗਾ ਵੀ ਪ੍ਰਾਈਵੇਟ ਇੱਕ ਯੂਨੀਵਰਸਿਟੀ ਵਾਲੇ ਬੰਦੇ ਨੂੰ ਉੱਚ ਅਹੁਦੇ ਤੇ ਜਾਂ ਐਮਪੀ ਬਣਾਤਾ, ਵੀ ਉਹ ਚੀਜ਼ਾਂ ਅਫੈਕਟ ਕਰ ਰਹੀਆਂ, ਕਾਰਨ ਕੀ ਹੈ? ਵੀ ਖਜ਼ਾਨੇ ਵਾਲਾ ਬੋਝ ਆ ਕਿ ਹੋਰ ਕੁਛ ਆ?
ਦੇਖੋ, ਸਾਡੀ ਇੰਨੀ ਕੁ ਥੋੜੀ ਜੀ ਸੈਲਰੀ ਬਣਦੀ ਆ, ਖਜ਼ਾਨੇ ਦੇ ਵਿੱਚੋਂ 100 ਦੇ ਵਿੱਚੋਂ ਇੱਕ ਠਿਆਨੀ ਇਹ ਖਰਚ ਰਹੇ ਆ, ਤੇ ਸਾਡੇ 100 ਦੇ ਵਿੱਚੋਂ ਬਜਟ ਦੇ ਵਿੱਚੋਂ ਇਹਨਾਂ ਜਿਹੜਾ ਰੱਖਦੇ ਉਹਦੇ ਚੋਂ 10 ਪੈਸੇ ਵੀ ਨਹੀਂ ਹੈਗੀ ਤਨਖਾਹ ਸਾਡੀ।
ਹਾਂ ਹਾਂ ਹੂੰ ਹਾਂ
ਹੁਣ ਜਿਹੜਾ ਦੂਜਾ ਕਾਰਨ ਤੁਸੀਂ ਦੱਸਿਆ, ਉਹ ਐਡਾ ਵੱਡਾ ਕਾਰਨ, ਉਹ ਛੋਟਾ ਕਾਰਨ ਨਹੀਂ।
ਹਾਂ ਜੀ,
ਇੱਥੇ ਬਾਹਰ ਬੋਰਡ ਲੱਗਿਆ, ਉਹਨਾਂ ਦੀ ਇਨੈਗੋਰੇਸ਼ਨ ਤੇ ਕੋਈ ਪ੍ਰੋਗਰਾਮ ਸੀ, ਸਿੱਖਿਆ ਮੰਤਰੀ ਉੱਥੇ ਜਾ ਕੇ ਆਏ ਆ।
ਹਾਂ
ਸਕੂਲਾਂ 'ਚ ਸਿੱਖਿਆ ਮੰਤਰੀ ਜਾਂਦੇ ਆ, ਰੋਜ਼ ਜਾਂਦੇ, ਕਿਤੇ ਕੁਛ ਚੈੱਕ ਕਰਦੇ, ਕਿਤੇ ਕੁਛ। ਹੋਰ ਮੰਤਰੀ ਵੀ ਟਮਾਟਰ ਦੇਖਦੇ ਫਿਰਦੇ ਆ ਸਬਜ਼ੀਆਂ ਦੇ ਵਿੱਚ ਹੈਗੇ ਕਿ ਨਹੀਂ।
ਹਾਂ
ਸਿੱਖਿਆ ਮੰਤਰੀ ਜੀ ਦਾ ਫੇਸਬੁੱਕ ਪੇਜ ਤੁਸੀਂ ਫਰੋਲੋ, ਅੱਜ ਤੱਕ ਸਿਰਫ ਇੱਕ ਕਾਲਜ ਵਾਲੇ ਪਾਸੇ ਉਹ ਗੇੜਾ ਵੱਜਿਆ, ਕਾਲਜ ਵਾਲੇ ਪਾਸੇ ਗੇੜਾ ਹੀ ਨਹੀਂ ਮਾਰਿਆ। ਸਿੱਖਿਆ ਮੰਤਰੀ ਜੀ ਭੁੱਲ ਵੀ ਗਏ ਕਿ ਮੈਂ ਉਚੇਰੀ ਸਿੱਖਿਆ ਦਾ ਮੰਤਰੀ ਹੈਗਾ ਕਿ ਨਹੀਂ ਹੈਗਾ।
ਹੂੰ
ਸਿਰਫ ਪ੍ਰਾਈਵੇਟ ਯੂਨੀਵਰਸਿਟੀ ਜਦੋਂ ਸੱਦਾ ਦਿੰਦੀ ਆ ਉਦੋਂ ਉਹਨਾਂ ਨੂੰ ਯਾਦ ਆਉਂਦਾ ਵੀ ਮੈਂ ਹਾਇਰ ਐਜੂਕੇਸ਼ਨ ਮਿਨਿਸਟਰ ਹੈਗਾ।
ਹੂੰ
ਔਰ ਪ੍ਰਾਈਵੇਟ ਯੂਨੀਵਰਸਿਟੀਆਂ ਪਤਾ ਨਹੀਂ ਕੀ ਸੰਘਾਉਂਦੀਆਂ ਇਹਨਾਂ ਨੂੰ।
ਹੂੰ ਹੂੰ
ਚੰਨੀ ਸਾਹਿਬ ਵੇਲੇ ਵੀ ਇਹੀ ਹੋਇਆ, ਜਿਹੜੇ ਉਹਨਾਂ ਦੇ 100 ਦਿਨਾਂ ਦਾ ਕਾਰਜਕਾਲ ਸੀ, ਚੰਡੀਗੜ੍ਹ ਆਰਡੀਨੈਂਸ ਨੰਬਰ 2 ਤੇ 3 ਦੇ ਦੌਰਾਨ ਇੱਕ ਲੈਮਰਿਨ ਯੂਨੀਵਰਸਿਟੀ, ਇੱਕ ਹੋਰ ਯੂਨੀਵਰਸਿਟੀ ਹੈ, ਰਾਤੋਂ ਰਾਤ ਯੂਨੀਵਰਸਿਟੀ ਆਰਡੀਨੈਂਸ ਨਾਲ ਖੋਲਤੀ ਗਈ।
ਹੂੰ ਹੂੰ
ਪਰ ਸਰਕਾਰੀ ਕਾਲਜ 'ਚ ਇੱਕ 'ਚ ਵੀ ਨਹੀਂ ਗਏ, ਔਰ ਗਈ ਇਹ ਸਰਕਾਰ ਵੀ ਨਹੀਂ ਸਰਕਾਰੀ ਕਾਲਜ ਦੇ ਵਿੱਚ।
ਹੂੰ ਹੂੰ
ਪਤਾ ਨਹੀਂ ਇਹਨਾਂ ਨੂੰ ਸਰਕਾਰੀ ਕਾਲਜਾਂ ਤੋਂ ਕਿਉਂ ਡਰ ਲੱਗਦਾ ਹੈ, ਜਾਂ ਇਹਨਾਂ ਨੂੰ ਕਿਸੇ ਹੋਰ ਪਾਸੋਂ ਕੋਈ ਮੱਥਾ ਟਿਕਾਈ ਮਿਲਦੀ ਹੈ, ਜਾਂ ਇਹਨਾਂ ਨੂੰ ਇਹ ਲੱਗਦਾ ਹੈ ਵੀ ਨੌਜਵਾਨਾਂ ਨੂੰ ਪਹਿਲਾਂ ਵਰਗਲਾ ਲਿਆ, ਜੇ ਹੁਣ ਅਸੀਂ ਇਹਨਾਂ ਨੂੰ ਪੜ੍ਹਾ ਲਿਖਾਤਾ, ਸੋਚ ਡਿਵੈਲਪ ਹੋ ਗਈ, ਇਹਨਾਂ ਨੇ ਸਵਾਲ ਪੁੱਛਣੇ ਸਾਨੂੰ।
ਹੂੰ ਹੂੰ
ਪਿਛਲੀਆਂ ਵੋਟਾਂ ਵੇਲੇ ਕਿਸਾਨ ਅੰਦੋਲਨ ਨੇ ਸਿਖਾਇਆ ਸੀ ਕਿ ਕੋਈ ਆਵੇ ਉਹਨੂੰ ਸਵਾਲ ਪੁੱਛਣਾ ਹੈ। ਤੁਹਾਡੇ ਸਾਹਮਣੇ ਸਵਾਲ ਪੁੱਛੇ ਗਏ, ਬਠਿੰਡਾ ਦੀ ਲੋਕ ਸਭਾ ਦੇ ਉਮੀਦਵਾਰ ਤੋਂ ਵੀ ਸਵਾਲ ਪੁੱਛੇ ਸੀ, ਤੁਸੀਂ ਵੀ ਉੱਥੇ ਸੀਗੇ।
ਹੂੰ ਹੂੰ
ਹੁਣ ਸਵਾਲ ਪੁੱਛਣ ਦਾ ਜਿਹੜਾ ਸਿਲਸਿਲਾ ਹੈ ਇਹ ਵਧਣਾ ਘਟਣਾ ਨਹੀਂ, ਐਜੂਕੇਸ਼ਨ ਇਹ ਸਿਖਾਉਂਦੀ ਹੈ। ਔਰ ਇਸੇ ਚੀਜ਼ ਦਾ ਡਰ ਹੈ ਪ੍ਰਾਈਵੇਟ ਯੂਨੀਵਰਸਿਟੀਆਂ ਦੀ, ਇਹਨਾਂ ਤੇ ਕਿਰਪਾ ਹੈ, ਇਹਨਾਂ ਦੀ ਉਹਨਾਂ ਤੇ ਕਿਰਪਾ ਹੈ, ਉੱਥੇ ਜਾਂਦੇ ਆ। ਸਰਕਾਰੀ ਕਾਲਜਾਂ ਬਾਰੇ ਇਹ ਭੁੱਲ ਹੀ ਗਏ ਆ ਵੀ ਸਰਕਾਰੀ ਕਾਲਜ ਵੀ ਹੈਗੇ ਆ।
ਮਤਲਬ ਹੁਣ ਤੁਸੀਂ ਇੱਥੇ ਬੈਠੇ ਹੋ, ਠੀਕ ਆ, ਸਾਰਾ ਕੁਝ ਠੀਕ ਤੁਹਾਡਾ ਚੱਲ ਰਿਹਾ, ਤੁਸੀਂ ਕੁਝ ਪਰਿਵਾਰਕ ਤੌਰ ਤੇ ਉਹ ਪੱਖ ਕਿਵੇਂ ਆ ਸਾਰਿਆਂ ਦਾ? ਮਤਲਬ ਉਸ ਪੱਖ ਤੋਂ ਵੀ ਬਹੁਤ ਜ਼ਿਆਦਾ ਚੀਜ਼ਾਂ ਤੁਹਾਨੂੰ ਦੇਖਣ ਨੂੰ, ਜਾਂ ਆਪਾਂ ਕਹਿ ਦਈਏ ਵੀ ਅੰਦਰੋਂ ਅੰਦਰੀ ਤੁਹਾਨੂੰ ਕੁਛ ਨਾ ਕੁਛ ਮਾਰ ਰਿਹਾ ਹੋਊਗਾ, ਜਾਂ ਅੰਦਰੋਂ ਅੰਦਰੀ ਆਪਾਂ ਕਹਿ ਦਈਏ ਵੀ ਗਮ ਦੇ ਹੰਝੂ ਵੀ ਆਉਂਦੇ ਹੋਣੇ ਵੀ ਆਹ ਕੀ ਹੋ ਗਿਆ ਸਾਡੀ ਜ਼ਿੰਦਗੀ 'ਚ।
ਅਸੀਂ ਰੋਜ਼ ਜਿਉਂਦੇ ਆ ਤੇ ਰੋਜ਼ ਮਰਦੇ ਆ। ਇੱਕ ਸ਼ੇਅਰ ਹੈ ਕਿਸੇ ਨੇ ਕਿ ਕਤਲ ਹੁਆ ਇਸ ਤਰ੍ਹਾਂ ਹਮਾਰਾ ਕਿਸ਼ਤੋਂ ਮੇਂ, ਕਭੀ ਕਾਤਲ ਬਦਲ ਗਏ ਔਰ ਕਭੀ ਖੰਜਰ ਬਦਲ ਗਏ।
ਜੀ। ਹੂੰ
ਹੁਣ ਸਰਕਾਰਾਂ ਇਹੋ ਜਿਹੀਆਂ ਹੀ ਨੇ। ਸਾਡੇ ਜਿਹੜੇ ਹਾਲਾਤ ਨੇ, ਭਰਤੀ ਜਿਹੜੀ ਹੈਗੀ ਆ ਮੈਰੀਟੋਰੀਅਸ ਭਰਤੀ ਹੈ, ਸਿੱਖਿਆ ਮੰਤਰੀ ਜੀ ਨੇ ਵਿਧਾਨ ਸਭਾ 'ਚ ਕਿਹਾ, ਗਰੀਬ ਤੋਂ ਗਰੀਬ ਘਰ ਦਾ ਮਿਹਨਤੀ ਤੋਂ ਮਿਹਨਤੀ ਬੱਚਾ ਇਹਦੇ 'ਚ ਸਿਲੈਕਟ ਹੋਇਆ, ਇਹ ਕੋਈ ਪੈਸੇ ਦੇ ਕੇ ਨੌਕਰੀ ਨਹੀਂ ਮਿਲੀ।
ਜੀ ਜੀ ਹਾਂ ਹੂੰ
ਹੁਣ ਗਰੀਬ ਘਰ ਦਾ ਜਿਹੜਾ ਬੰਦਾ ਹੈ ਉਹ ਆਪਾਂ ਨੂੰ ਵੀ ਪਤਾ ਹੈ, ਅਨਪੜ੍ਹ ਬੰਦੇ ਨੂੰ ਪਤਾ ਹੈ ਵੀ ਇਹ ਕਿਵੇਂ ਪੜ੍ਹਦਾ ਇਹ, ਨਾਲ ਉਹ ਮਜ਼ਦੂਰੀ ਵੀ ਕਰਦਾ ਰਿਹਾ, ਨਾਲ ਉਹ ਪੜ੍ਹਦਾ ਵੀ ਰਿਹਾ, ਉਹਨੇ ਐਮਫਿਲ ਕੀਤੀ, ਚਲੋ ਐਮਫਿਲ ਨੂੰ ਕੰਸੀਡਰ ਨਹੀਂ ਕੀਤਾ, PhD ਕੀਤੀ ਜਾਂ UGC net ਕੀਤਾ, ਫਿਰ ਸਰਕਾਰ ਨੇ ਇੱਕ ਟੈਸਟ ਲਿਆ, ਉਹ ਟੈਸਟ ਹੈ ਜਿਹੜਾ ਉਮੀਦਵਾਰ ਨੇ ਨਹੀਂ ਬਣਾਇਆ, ਉਹ ਐਡਵਰਟਾਈਜ਼ਮੈਂਟ ਜਿਹੜੀ ਹੈ ਉਮੀਦਵਾਰਾਂ ਨੇ ਨਹੀਂ ਬਣਾਈ, ਪੇਪਰ ਵੀ ਨਹੀਂ ਬਣਾਇਆ, ਇਹ ਸਾਰਾ ਕੁਝ ਸਰਕਾਰ ਨੇ ਬਣਾਇਆ, ਰਿਜ਼ਲਟ ਸਰਕਾਰ ਨੇ ਕੱਢਿਆ, ਅਪਾਇੰਟਮੈਂਟ ਲੈਟਰ ਸਰਕਾਰ ਨੇ ਦਿੱਤੇ, ਮੈਰਿਟ ਸਰਕਾਰ ਨੇ ਬਣਾਈ, ਔਰ ਉਹ ਹੁਣ ਸਾਰਾ ਕੁਝ ਪਾਸ ਕਰਕੇ ਇੱਥੇ ਧਰਨੇ ਤੇ ਬੈਠਾ ਹੈ, ਤਾਂ ਉਹਦੇ ਦਿਲ ਤੇ ਕੀ ਬੀਤਦੀ ਆ ਇਹ ਸਾਰੇ ਅੰਦਾਜ਼ਾ ਲਾ ਸਕਦੇ ਆ।
ਹੂੰ ਹੂੰ ਜੀ ਹੂੰ ਹੂੰ ਜੀ ਹੂੰ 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 ਹੂੰ
ਉਹ ਰਜਾਈਆਂ ਦੇ ਵਿੱਚ ਵੜ ਵੜ ਕੇ ਸੌਂਦੇ ਨੇ, ਰੋਂਦੇ ਨੇ ਅੰਦਰੋਂ ਅੰਦਰੀ, ਬਾਹਰ ਰੋ ਕੇ ਤਾਂ ਕਿਸੇ ਨੂੰ ਕੁਝ ਨਹੀਂ ਮਿਲਣਾ।
ਹੂੰ ਹੂੰ ਜੀ
ਇਹ ਸੰਘਰਸ਼ ਹੈ, ਸਾਨੂੰ ਵੱਡਿਆਂ ਨੇ ਸਿਖਾਇਆ, ਸਾਨੂੰ ਸੰਘਰਸ਼ੀ ਲੋਕਾਂ ਨੇ ਇੱਥੇ ਆ ਕੇ ਬੈਠੇ, ਉਹ ਕਹਿੰਦੇ ਜਿਹੜਾ ਤੁਸੀਂ ਇੱਥੇ ਬਹਿ ਗਏ ਨਾ, ਤੁਸੀਂ ਖਾਲੀ ਉੱਠ ਹੀ ਨਹੀਂ ਸਕਦੇ, ਤੁਹਾਨੂੰ ਮਿਲਣਾ ਹੀ ਮਿਲਣਾ ਹੈ, ਪਰ ਸੰਘਰਸ਼ ਦਾ ਰਾਹ ਨਹੀਂ ਛੱਡਣਾ।
ਹੂੰ ਹੂੰ
ਉਹ ਸੰਘਰਸ਼ ਵਾਲੇ ਪਾਸੇ ਚੱਲ ਰਹੇ ਆ।
ਹੂੰ
ਹਾਲਾਂਕਿ ਕਾਫੀ ਸਾਰੇ ਉਮੀਦਵਾਰਾਂ ਦੀ ਦਵਾਈ ਚੱਲਦੀ ਆ,
ਜੀ
ਇਹ ਜਿਹੜਾ ਡਿਪਰੈਸ਼ਨ ਹੈ ਉਹਦੀ ਦਵਾਈ ਚੱਲਦੀ ਹੈ, ਡਿਪਰੈਸ਼ਨ ਬੰਦੇ ਨੂੰ ਮੌਤ ਤੱਕ ਲੈ ਕੇ ਜਾਂਦਾ।
ਹੂੰ
ਉਹ ਮੈਡਮ ਨੇ ਵੀ ਇਸੇ ਕਰਕੇ ਕੀਤਾ, ਸੁਸਾਈਡ ਨੋਟ ਬੜਾ ਵਿਸਥਾਰ ਚ ਉਹਨਾਂ ਨੇ ਲਿਖਿਆ।
ਜੀ।
ਇਹ ਬਿਲਕੁਲ ਮੌਤ ਕਿਨਾਰੇ ਕਈ ਹੈਗੇ ਆ, ਉਹਨਾਂ ਨੂੰ ਕਾਉਂਸਲਿੰਗ ਦੀ ਵੀ ਲੋੜ ਆ, ਪਰ ਸਰਕਾਰ ਨੇ ਅਜੇ ਤੱਕ ਮਤਲਬ ਕਿ ਜੌਬ ਤਾਂ ਦੇਣੀ ਕੀ ਹੈ, ਉਹਨਾਂ ਨੇ ਇਸ ਤਰ੍ਹਾਂ ਦੀ ਕੋਈ ਉਹ ਸਮੱਸਿਆ ਸੁਣਨ ਵੀ ਨਹੀਂ ਆਈ।
ਹੂੰ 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 ਹੂੰ
ਤਾਂ ਉਹਨਾਂ ਦੇ ਹਾਲਾਤ ਜਿਹੜੇ ਹੈਗੇ ਨਾ, ਉਹ ਰੋਜ਼ ਮਰਦੇ ਆ, ਰੋਜ਼ ਜਿਉਂਦੇ ਆ, ਅਸੀਂ ਵੀ ਸ਼ਾਮਲ ਆ ਉਹਨਾਂ ਦੇ ਵਿੱਚ।
ਕੈਮਰੇ ਤੋਂ ਪਿੱਛੇ ਦੀਆਂ ਗੱਲਾਂ ਕੀ ਕਹਿੰਦੇ ਨੇ? ਕੁਛ ਕਹਿੰਦੇ ਆ ਵੀ ਸਮਝੌਤਾ ਐਂ ਕਰ ਲਾਂਗੇ, ਵੀ ਕੋਈ ਇਹ ਤਰੀਕੇ ਨਾਲ, ਜਿਵੇਂ ਇੱਕ ਸਾਨੂੰ ਮੈਡਮ ਦੱਸ ਰਹੇ ਸੀ ਵੀ ਤੁਸੀਂ ਮੀਟਿੰਗ ਦੇ ਦਾਂਗੇ, ਧਰਨਾ ਚੱਕ, ਮਤਲਬ ਕੋਈ ਉਹ ਗੱਲ ਉਹ ਉਧਰ ਨੂੰ ਕੋਈ ਪੈੜ ਵਧੀ ਆ?
ਜਦੋਂ ਸਾਨੂੰ ਪਹਿਲਾਂ ਮੀਟਿੰਗ ਮਿਲੀ ਆ, ਮੈਂ ਖੁਦ ਸੀਗਾ, ਉਹ ਕਹਿੰਦੇ ਜੀ ਹੱਲ ਕੀ ਆ?
ਜੀ ਜੀ।
ਹੁਣ ਦੇਖੋ, ਮੰਤਰੀ ਹੋਵੇ, ਨਾਲ ਸੀਨੀਅਰ ਆਈਏਐਸ ਅਫਸਰ ਬੈਠਾ ਹੋਵੇ, ਉਹ ਕਹੇ ਜੀ ਤੁਸੀਂ ਹੱਲ ਦੱਸੋ ਵੀ ਕਿਵੇਂ ਤੁਹਾਨੂੰ ਕਾਲਜਾਂ ਦੇ ਵਿੱਚ ਵਾੜੀਏ, ਕਿਵੇਂ ਭਰਤੀ ਸਿਰੇ ਚੜਾਈਏ।
ਹੂੰ ਜੀ। ਹੂੰ ਜੀ।
ਇਹ ਬੜੀ ਸ਼ਰਮਨਾਕ ਗੱਲ ਹੈ।
ਹੂੰ
ਚਲੋ ਅਸੀਂ ਹਿੰਮਤ ਕੀਤੀ, ਮੈਂ ਇੱਕ ਐਕਟ ਦੀ ਕਾਪੀ ਰੱਖਤੀ, ਮੈਂ ਕਿਹਾ ਜੀ ਕਰੋ ਐਕਟ ਪਾਸ, ਕੋਰਟ ਚੋਂ ਵੀ ਨਿਕਲ ਜੂਗੀ ਭਰਤੀ ਬਾਹਰ ਤੇ ਅਸੀਂ ਕਾਲਜ ਚਲੇ ਜਾਵਾਂਗੇ, ਉਚੇਰੀ ਸਿੱਖਿਆ ਮਰ ਰਹੀ ਹੈ, ਬਚ ਜੂਗੀ।
ਹੂੰ ਜੀ। ਹਾਂ ਹਾਂ।
ਕਹਿੰਦੇ ਸਾਡੇ ਗਵਰਨਰ ਨਾਲ ਹੈ ਨਹੀਂ ਰਿਲੇਸ਼ਨ ਦੀ, ਸਾਈਨ ਨਹੀਂ ਕਰਨੇ ਉਹਨਾਂ ਨੇ, ਉਲਟਾ ਇਹੋ ਜਿਹੀ ਚਿੱਠੀ ਲਿਖਣਗੇ ਸਾਡੀ ਬਦਨਾਮੀ, ਤੁਸੀਂ ਜਾਓ ਗਵਰਨਰ ਕੋਲੇ ਮਨਾ ਲਓ।
ਅੱਛਾ। ਹੂੰ ਹੂੰ ਉਹ ਜਾ ਕੇ ਤਾਂ ਆਏ ਸੀ।
ਉਹੀ ਤਾਂ ਦੱਸਦਾ, ਇਹ ਕੋਈ ਛੋਟੀ ਗੱਲ ਨਹੀਂ ਕਹਿਣੀ ਤੇ ਗਵਰਨਰ ਕੋਲੇ ਜਾਣਾ।
ਹਾਂ। ਹੂੰ ਹੂੰ ਇਹ ਸਿੱਖਿਆ ਮੰਤਰੀ ਨੇ ਗੱਲ ਕਹੀ।
ਬਿਲਕੁਲ ਕਹੀ ਮੈਡਮ ਨੇ, ਮੈਂ ਟਾਈਮ ਮੰਗਿਆ, ਚੌਥੇ ਦਿਨ ਟਾਈਮ ਦੇਤਾ ਗਵਰਨਰ ਨੇ, ਫਿਰ ਵੀ ਦਇਆ ਆਈ ਉਸ ਬੰਦੇ ਨੂੰ।
ਹਾਂ ਹਾਂ
ਔਰ ਉਹਨਾਂ ਨੇ ਕਿਹਾ ਇਸ ਤਰ੍ਹਾਂ ਦਾ ਬਿੱਲ ਮੈਂ ਸੁਪਨੇ ਵਿੱਚ ਵੀ ਨਹੀਂ ਰੋਕ ਸਕਦਾ, ਐਜੂਕੇਸ਼ਨ ਦਾ ਬਿੱਲ ਕਹਿੰਦਾ ਮੈਂ ਕਮਲਾ ਨਹੀਂ ਆ, ਮੈਂ ਰੋਕੂੰਗਾ।
ਹਾਂ।
ਤੁਸੀਂ ਸਰਕਾਰ ਨੂੰ ਮੈਸੇਜ ਲਾਓ, ਇਹ ਲਿਆਓ, ਤੁਸੀਂ ਐਂ ਕਰੋ ਆਰਡੀਨੈਂਸ ਹੀ ਪਾਸ ਕਰ ਲਿਆਓ, ਕੈਬਨਿਟ ਦੀ ਮੀਟਿੰਗ ਦੇ ਵਿੱਚ ਲਿਖਾ ਕੇ ਇੱਥੇ ਲਿਆਓ, ਮੈਂ ਸਾਈਨ ਕਰ ਦੂੰਗਾ।
ਹੂੰ ਹੂੰ
ਉਦੋਂ ਬਾਅਦ ਚ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਜਦੋਂ ਬੁਲਾਓਗੇ ਉਦੋਂ ਤੁਸੀਂ ਬਿੱਲ ਪਾਸ ਕਰੋ, ਮੈਂ ਸਾਈਨ ਕਰ ਦੂੰ, ਐਕਟ ਬਣ ਜੂਗਾ।
ਹੂੰ
ਫਿਰ ਅਸੀਂ ਦੁਬਾਰਾ ਮੀਟਿੰਗ 'ਚ ਗਏ, ਉਸ ਗੱਲ ਤੋਂ ਮੁੱਕਰ ਗਏ। ਹੋਰ ਹੱਲ ਕੱਢੋ ਜੀ, ਲਿਖਤੀ ਰੂਪ 'ਚ ਹੱਲ ਦਿਓ ਜੀ। ਅਸੀਂ ਕੀ ਦੇ ਦਈਏ ਹੱਲ? ਅਸੀਂ ਕੋਈ ਆਈਏਐਸ ਅਫਸਰ ਥੋੜਾ ਹੀ ਹੈ। ਸਾਡਾ ਕੰਮ ਸੀ ਪੇਪਰ ਦੇਣਾ, ਮੈਰਿਟ 'ਚ ਆਉਣਾ, ਉਹ ਅਸੀਂ ਸਾਰਾ ਸਾਡੇ ਡਾਕੂਮੈਂਟ ਚੈੱਕ ਕਰਾਉਣੇ।
ਹੂੰ
ਉਦੋਂ ਬਾਅਦ 'ਚ ਇਹ ਸਾਰਾ ਪ੍ਰੋਸੈਸ ਸਰਕਾਰ ਦਾ ਹੈ, ਸਰਕਾਰ ਨੇ ਦੇਖਣਾ।
ਹੂੰ ਹੂੰ
ਔਰ ਜੇ ਸਰਕਾਰ ਇਸ ਗੱਲ ਤੋਂ ਅਸਮਰੱਥ ਹੈ ਤਾਂ ਉਹ ਸਰਕਾਰ ਕਿਉਂ ਹੈ ਫਿਰ?
ਹੂੰ
ਉਹਨਾਂ ਬੰਦਿਆਂ ਨੂੰ ਸਰਕਾਰ 'ਚ ਨਹੀਂ ਰਹਿਣਾ ਚਾਹੀਦਾ।
ਜੀ।
ਇਸ ਕਰਕੇ ਅਸੀਂ ਆਪਦੇ ਕੋਲੋਂ ਹੱਲ ਨਹੀਂ ਦੇ ਸਕਦੇ। ਆਫ the record ਇਹੀ ਗੱਲ ਹੈ, ਗੱਲ ਸਾਨੂੰ ਕਹੀ ਜਾਂਦੀ ਹੈ ਐਂ ਕਰ ਦਾਂਗੇ, ਫਿਰ ਮੁੱਕਰ ਜਾਂਦੇ, ਫਿਰ ਕਹਿੰਦੇ ਨਹੀਂ ਐਂ ਕਰ ਦਾਂਗੇ, ਫਿਰ ਮੁੱਕਰ ਜਾਂਦੇ ਆ।
ਹਾਂ। ਹੂੰ ਜੀ।
ਪਰ ਅਸੀਂ ਵੀ ਇੱਥੇ ਬੈਠੇ ਹਾਂ, ਸਾਨੂੰ ਪੁਰਖਿਆਂ ਨੇ ਸਿਖਾਇਆ ਹੈ, ਸਾਨੂੰ ਗੁਰੂਆਂ ਪੀਰਾਂ ਨੇ ਸਿਖਾਇਆ ਹੈ, ਸੰਘਰਸ਼ ਦਾ ਰਾਹ ਅਸੀਂ ਛੱਡਣਾ ਨਹੀਂ, ਘਰੇ ਅਸੀਂ ਜਾਣਾ ਨਹੀਂ, ਜਾਂ ਤਾਂ ਨੌਕਰੀ ਲੈ ਕੇ ਜਾਵਾਂਗੇ ਤੇ ਜਾਂ ਸਾਡੀਆਂ ਲਾਸ਼ਾਂ ਜਾਣਗੀਆਂ।
ਹੂੰ ਜੀ।
ਉਹ ਇਹ ਲੱਭ ਲੈਣ, ਭਾਖੜਾ ਨਹਿਰ ਚੋਂ ਲੱਭ ਲੈਣ ਚਾਹੇ ਕਿਤੋਂ ਲੱਭ ਲੈਣ, ਜਦੋਂ ਲੱਭਣਗੀਆਂ।
ਜੀ।
ਅਸੀਂ ਕਾਲਜਾਂ 'ਚ ਜਾਣਾ, ਅਸੀਂ ਘਰੇ ਨਹੀਂ ਜਾਣਾ।
ਜੀ ਮੈਡਮ, ਲਾਸਟ ਸਵਾਲ ਆ ਮੇਰਾ, ਜਿਵੇਂ ਤੁਹਾਡੀ ਇੱਕ ਕਮੇਟੀ ਬਣੀ ਹੋਊਗੀ ਸਾਰਾ ਕੁਝ, ਉਵੇਂ ਤੁਹਾਨੂੰ ਪਾੜਨ ਦੀ ਕੋਸ਼ਿਸ਼ ਕੀਤੀ, ਉਹ ਗੱਲ ਤੋਂ ਜੇ ਪਰਦਾ ਚੱਕਣਾ ਉਹ ਵੀ ਚੱਕ ਦੋ। ਮਤਲਬ ਬਹੁਤ ਕੁਝ ਹੁੰਦਾ ਹੈਗਾ, ਜੇ ਮਤਲਬ ਇਹ ਵੀ ਇੱਕ ਅੱਜ ਤੱਕ ਰਾਜ ਹੀ ਆ। ਮਤਲਬ ਪਹਿਲਾਂ ਵਾਲੇ ਕਹਿੰਦੇ ਉਹ ਐਂ ਕਰਦੇ ਸੀਗੇ, ਹਾਲਾਂਕਿ ਜਿਹੜੀ ਬਿਊਰੋਕ੍ਰੇਸੀ ਆ ਜਾਂ ਸਰਕਾਰਾਂ, ਪਤਾ ਸਾਰਿਆਂ ਨੂੰ, ਬੋਲਦਾ ਕੋਈ ਨਹੀਂ, ਉਹ ਹਰ ਇੱਕ ਤਰੀਕਾ ਵਰਤਦੀਆਂ ਹੁੰਦੀਆਂ ਜਿਹੜਾ ਸੰਘਰਸ਼ ਆ ਉਹਨੂੰ ਖੇਰੂ ਖੇਰੂ ਕਰਨ ਦਾ। ਤੁਹਾਨੂੰ ਕੋਈ ਆਫਰ ਊਫਰ ਜਾਂ ਤੁਹਾਨੂੰ ਕੱਲਿਆਂ ਨੂੰ ਕਹਤਾ ਹੋਊ ਵੀ ਤੁਹਾਡਾ ਔਨ ਰਿਕਾਰਡ ਤਾਂ ਹੈਗੀ, ਇੱਕ ਖਾਤੇ 'ਚ ਹੀ ਪੈਸੇ ਆਉਣੇ ਆ, ਬਸ ਉਹੀ ਬਾਕੀ ਆ।
ਸਰ, 4 ਮਹੀਨੇ ਹੋ ਗਏ ਧਰਨਾ ਲੱਗੇ ਨੂੰ ਔਰ 6-7 ਵਾਰ ਮੰਤਰੀ ਜੀ ਨਾਲ ਮੀਟਿੰਗ ਹੋ ਗਈ ਆ। ਇੰਨਾ ਕੁ ਤਾਂ ਉਹ ਸਮਝ ਚੁੱਕੇ ਆ ਕਿ ਇਹ ਸੰਘਰਸ਼ੀਲ ਲੋਕ ਆ, ਵਿਕਣ ਵਾਲੇ ਨਹੀਂ ਹੈਗੇ। ਉਹ ਸਾਡੇ ਨਾਲ ਇਦਾਂ ਦੀ ਗੱਲ ਕਰਨ ਤੋਂ ਡਰਦੇ ਆ।
ਜੀ।
ਦੂਜੀ ਗੱਲ ਕਰਨਗੇ ਵੀ ਤਾਂ ਸਾਨੂੰ ਜਿਹੜੀ ਆ ਇਹ ਨੌਕਰੀ ਨਾ ਲੈਣੀ ਮਨਜ਼ੂਰ ਆ, ਪਰ ਅਸੀਂ ਵਿਕਾਂਗੇ ਨਹੀਂ, ਕਿਉਂਕਿ ਜੇ ਅੱਜ ਅਸੀਂ ਇਹ ਚੀਜ਼ ਲਈ ਵਿਕ ਗਏ ਤੇ ਜਿਹੜੀ ਉਚੇਰੀ ਸਿੱਖਿਆ ਖਤਮ ਹੋ ਜਾਊਗੀ, ਉੱਥੇ ਜਿਹੜੇ ਪੰਜਾਬ ਦੇ ਲੱਖਾਂ ਬੱਚਿਆਂ ਦਾ ਭਵਿੱਖ, ਉਹਦੇ ਵਿੱਚ ਮੇਰੇ ਬੱਚੇ ਵੀ ਹੋਣਗੇ, ਉਹਨਾਂ ਦਾ ਭਵਿੱਖ ਬਰਬਾਦ ਹੋਊਗਾ।
ਜੀ। ਜੀ।
ਅੱਜ ਮੈਂ ਆਪਣੀ ਦੇਖੋ ਰੁਜ਼ਗਾਰ ਜਿਹੜੀ ਆ ਉਹ ਸਾਡੇ ਲਈ ਕੋਈ ਵੱਡੀ ਗੱਲ ਨਹੀਂ ਹੈਗੀ ਰੁਜ਼ਗਾਰ ਲੈਣਾ। ਰੁਜ਼ਗਾਰ ਅਸੀਂ ਕਿਤੇ ਵੀ ਆਪਣਾ ਹੱਥੀਂ ਕੰਮ ਕਰਕੇ ਅਸੀਂ ਆਪਣੀ ਰੋਟੀ ਖਾ ਸਕਦੇ ਹਾਂ। ਦੇਖੋ, ਰੋਟੀ ਤਾਂ ਸਾਰੇ ਹੀ ਖਾਂਦੇ ਆ, ਅਮੀਰ ਵੀ ਖਾਂਦਾ, ਗਰੀਬ ਵੀ ਖਾਂਦਾ, ਪਰ ਇਹ ਚੀਜ਼ਾਂ ਅਗਰ ਸਰਕਾਰ ਏਦਾਂ ਸੋਚੂਗੀ ਵੀ ਤੇ ਅਸੀਂ ਇਹ ਚੀਜ਼ ਜਿਹੜੀ ਬਿਲਕੁਲ ਵੀ ਸਰਕਾਰ ਦੀ ਇਹਨੂੰ ਨਹੀਂ ਮੰਨਾਂਗੇ, ਕਿਉਂਕਿ ਸਰਕਾਰਾਂ ਕਰਦੀਆਂ ਵੀ ਏਦਾਂ ਹੁੰਦੀਆਂ, ਕਰਦੀਆਂ ਵੀ ਆਈਆਂ, ਸ਼ਾਇਦ ਸਾਡੇ ਨਾਲ ਵੀ ਏਦਾਂ ਕਰਨਗੇ, ਪਰ ਹੋ ਸਕਦਾ ਕਿ ਹੋਰ ਉਹ ਲੋਕ ਹੋਣਗੇ ਜਿਹੜੇ ਵਿਕਣਗੇ। ਅਸੀਂ ਆਪਣੀ ਜਾਨ ਦੇਣ ਨੂੰ ਤਿਆਰ ਆ, ਪਰ ਅਸੀਂ ਕਦੀ ਸਰਕਾਰਾਂ ਦੇ ਮੂਹਰੇ ਗੋਡੇ ਨਹੀਂ ਟੇਕਾਂਗੇ।
ਜੀ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬੀ ਜਿਹੜੇ ਨਵੇਂ ਸਾਲ ਦਾ ਜਸ਼ਨ ਮਨਾ ਰਹੇ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਆਹ ਸਾਰਾ ਵੀਡੀਓ ਦੇਖ ਲਿਓ ਧਿਆਨ ਨਾਲ। 1158 ਬੰਦੇ ਜਿਹੜੇ ਆ ਪੰਜਾਬ ਦੇ ਸਿੱਖਿਆ ਮੰਤਰੀ ਦੇ ਬਾਰ ਦੇ ਮੂਹਰੇ ਪਿਛਲੇ 123-24 ਦਿਨਾਂ ਤੋਂ ਬੈਠੇ ਆ, ਤੇ ਜਿਨ੍ਹਾਂ ਨੂੰ ਸਰਕਾਰ ਹੀ ਕਹਿੰਦੀ ਆ ਵੀ ਤੁਸੀਂ ਹੀ ਹੱਲ ਦੱਸੋ ਅਸੀਂ ਕੀ ਕਰ ਸਕਦੇ ਆ, ਜਦੋਂ ਇਹ ਹੱਲ ਵੀ ਦੱਸਦੇ ਆ ਉਦੋਂ ਬਾਅਦ ਵੀ ਕਹਿੰਦੇ ਇਹ ਹੱਲ ਨਹੀਂ, ਸਾਨੂੰ ਹੋਰ ਦੱਸੋ। ਤੇ ਇੱਕ ਇਹਨਾਂ ਦੇ ਵਿੱਚੋਂ ਇੱਕ ਪੰਜਾਬ ਦੀ ਧੀ ਉਹ ਸੁਸਾਈਡ ਵੀ ਕਰ ਜਾਂਦੀ ਆ। ਤੇ ਪਰ ਅੱਜ ਗੱਲ ਕਹਾਣੀ ਕਿੱਥੇ ਖੜੀ, ਅੱਜ ਕਹਾਣੀ ਉੱਥੇ ਹੀ ਖੜੀ ਆ। ਕੋਈ ਟੈਂਕੀ ਤੇ ਚੜਿਆ ਬੈਠਾ ਹੈਗਾ ਤੇ ਕੋਈ ਸਿੱਖਿਆ ਮੰਤਰੀ ਦੇ ਬਾਰ ਦੇ ਬਾਹਰ ਆ ਕੁੱਲੀ ਪਾਈ ਬੈਠਾ ਹੈਗਾ। ਇਹ ਹੁਣ ਦੇਖ ਲਓ ਕਿਹੇ ਦੀ ਠੰਡ ਆ। ਇਹ ਪੰਜਾਬ ਦੀ ਨਵੀਂ ਸਰਕਾਰ ਜਿਹੜੀ ਬਦਲਾਅ ਵਾਲੀ ਸਰਕਾਰ ਸੀ, ਇਹ ਉਹਦਾ ਚਿਹਰਾ ਹੈਗਾ। ਹਾਂ ਠੀਕ ਆ, ਪਹਿਲਾਂ ਵਾਲਿਆਂ ਨੇ ਜਿਹੜੇ ਕੰਡੇ ਬੀਜੇ ਵੇ ਆ, ਅਸੀਂ ਬੇਨਤੀ ਕਰਦੇ ਆ ਮੁੱਖ ਮੰਤਰੀ ਪੰਜਾਬ ਨੂੰ ਵੀ ਉਹ ਕੰਡੇ ਚੁਗ ਲਓ, ਨਹੀਂ ਇਹ ਜਿਹੇ ਕੰਡੇ ਜਿਹੜੇ ਆ ਉਹ ਕੰਡੇ ਫਿਰ ਸੂਲਾਂ ਬਣ ਜਾਣੀਆਂ ਗੀਆਂ, ਫਿਰ ਬਹੁਤ ਤੁਹਾਡੇ ਨਾਲ ਖਤਰਨਾਕ ਚੀਜ਼ ਹੋਣੀ ਆ। ਹੁਣ ਨਹੀਂ ਤਾਂ 2027 ਨੂੰ ਇਹ ਚੀਜ਼ਾਂ ਤੁਹਾਨੂੰ ਭੁਗਤਣੀਆਂ ਪੈਣਗੀਆਂ। ਤੁਸੀਂ ਜੀ ਆਪਦਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ।